Khed Sansar ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਇਸ ਪ੍ਰੋਗਰਾਮ ਤਹਿਤ ਵੱਖ-ਵੱਖ ਖੇਡਾਂ ਬਾਰੇ ਗੱਲ ਕਰਦੇ-ਕਰਦੇ ਅੱਜ ਆਪਾਂ ਪਹੁੰਚੇ ਹਾਂ ਉਸ ਖੇਡ ਵੱਲ ਤੇ ਉਸ ਖੇਡ ਦਾ ਉਚੇਚੇ ਤੌਰ ਤੇ ਜ਼ਿਕਰ ਕਰਾਂਗੇ ਜਿਹੜੀ ਸਵੈ ਰੱਖਿਆ ਦੀ ਸ਼੍ਰੇਣੀ ਵਿੱਚ ਵੀ ਆਉਂਦੀ ਹੈ ਤੇ ਇੱਕ ਬਹੁਤ ਅਹਿਮ ਖੇਡ ਵਜੋਂ ਹੌਲੀ-ਹੌਲੀ ਆਪਣਾ ਮੁਕਾਮ ਸਥਾਪਿਤ ਕਰ ਰਹੀ ਹੈ। ਜੂਡੋ ਦੀ ਖੇਡ ਬਾਰੇ ਅੱਜ ਤਫਸੀਲ ਵਿੱਚ ਗੱਲ ਕਰਾਂਗੇ। ਸਾਡੇ ਕੋਲ ਅੱਜ ਇਸ ਵਿਸ਼ੇ ਉੱਤੇ ਤਫਸੀਲੀ ਗੱਲਬਾਤ ਕਰਨ ਲਈ ਮੌਜੂਦ ਨੇ ਨਵਜੋਤ ਸਿੰਘ ਧਾਲੀਵਾਲ, ਜੋ ਕਿ ਜ਼ਿਲ੍ਹਾ ਖੇਡ ਅਫਸਰ ਨੇ ਮਾਨਸਾ ਵਿਖੇ ਤੇ ਇਸ ਦੇ ਨਾਲ-ਨਾਲ ਜੂਡੋ ਦੀ ਖੇਡ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਖਿਡਾਰੀ ਵਜੋਂ ਵੀ ਤੇ ਫਿਰ ਇੱਕ ਕੋਚ ਵਜੋਂ ਵੀ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਸੋ ਇਸ ਖੇਡ ਬਾਰੇ ਗੱਲ ਕਰਾਂਗੇ, ਖੇਡਾਂ ਬਾਰੇ ਸਮੁੱਚੀ ਗੱਲਬਾਤ ਵੀ ਹੋਵੇਗੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you ਜੀ। ਮੈਂ ਸਾਰੇ ਹੀ Doordarshan ਦੇ ਜਿਹੜੇ ਸਰੋਤੇ ਨੇ ਉਹਨਾਂ ਦਾ ਵੀ thanks, ਤੁਹਾਡਾ ਵੀ thanks ਅਤੇ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਜੀ। ਤੇ ਗੱਲਬਾਤ ਦਾ ਆਗਾਜ਼ ਆਪਾਂ ਕਰਾਂਗੇ ਤੁਹਾਡੇ ਤੋਂ, ਤੁਹਾਡੇ ਸਫ਼ਰ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਥੋੜ੍ਹਾ ਜਿਹਾ ਸਾਨੂੰ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ, ਤੁਹਾਡਾ ਪਿਛੋਕੜ ਕਿੱਥੋਂ ਦਾ ਹੈ?
ਮੇਰਾ ਜੀ ਪਿਛੋਕੜ ਜਿਹੜਾ ਹੈਗਾ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਮਾਨਸਾ ਨਾਲ ਹੈਗਾ ਅਤੇ ਉਸ ਤੋਂ ਬਾਅਦ ਜਿਹੜੀ ਮੇਰੀ ਸਟੱਡੀ ਹੈ ਜਾਂ ਮੈਂ ਸਪੋਰਟਸ ਉਹ ਪਟਿਆਲੇ ਕੀਤੀ।
ਜੀ ਜੀ। ਜੀ।
ਹਾਂਜੀ।
ਤੇ ਜੂਡੋ ਦੀ ਖੇਡ ਜਿਹੜੀ ਹੈ ਉਹ ਆਪਾਂ ਜਦੋਂ ਇਹਦੀ ਗੱਲ ਕਰਦੇ ਤਾਂ ਸਾਡੇ ਦੇਸ਼ ਵਿੱਚ ਪਿਛਲੇ ਦਹਾਕਿਆਂ ਦੀ ਗੱਲ ਕਰੀਏ ਤਾਂ ਜੂਡੋ ਦਾ ਇੰਨਾ ਨਾਂ ਆਪਾਂ ਨਹੀਂ ਸੀ ਸੁਣਦੇ, ਪਰ ਤੁਸੀਂ ਇਸ ਖੇਡ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹੋ। ਸੋ ਬੜੀ ਅਹਿਮ ਇੱਕ ਗੱਲ ਹੈ ਕਿ ਤੁਸੀਂ ਇਸ ਖੇਡ ਨਾਲ ਕਦੋਂ ਜੁੜੇ ਜਾਂ ਇਸ ਖੇਡ ਵੱਲ ਤੁਹਾਡਾ ਝੁਕਾਅ ਕਿਵੇਂ ਬਣਿਆ ਕਿ ਜੂਡੋ ਵੱਲ ਤੁਰਨਾ ਹੈ?
ਇਹ ਜੀ 1995 ਦੇ ਕਰੀਬ ਪਟਿਆਲਾ ਦੇ ਵਿੱਚ ਕੋਚ ਸੀਗੇ ਸਰਦਾਰ ਅਵਤਾਰ ਸਿੰਘ ਗਰੇਵਾਲ, ਉਹ ਮੇਰੇ ਚਾਚਾ ਜੀ ਦੇ ਫਰੈਂਡ ਸੀਗੇ।
ਜੀ ਜੀ। ਅੱਛਾ ਜੀ। ਜੀ।
ਜਿਵੇਂ ਆਮ ਬੱਚੇ ਘਰਾਂ ਦੇ ਵਿੱਚ ਤੁਰੇ ਫਿਰਦੇ ਹੁੰਦੇ ਆ, ਅਤੇ ਉਹ ਆਏ, ਉਹਨਾਂ ਨੇ ਕਿਹਾ ਵੀ ਯਾਰ ਇਹਦੇ ਹੱਥ ਪੈਰ ਤਾਂ ਜਿਹੜੇ ਹੈਗੇ ਆ ਵੀ ਜੂਡੋ ਵਾਲੇ ਆ।
ਹੂੰ ਜੀ।
ਅਤੇ ਉੱਥੋਂ ਉਹਨਾਂ ਨੇ ਮੈਂ ਉਹਨਾਂ ਦੀ ਸ਼ਾਗਿਰਦਗੀ 'ਚ ਰਿਹਾ ਅਤੇ ਉਹਨਾਂ ਨੇ ਮਤਲਬ ਮੈਨੂੰ ਗਾਈਡ ਕੀਤਾ ਅਤੇ ਮੈਂ ਉੱਥੋਂ ਮੇਰੀ ਸ਼ੁਰੂਆਤ ਹੋਈ।
ਜੀ। ਜੀ।
ਉਹ ਜਿਹੜਾ ਮੈਂ ਫਸਟ ਟਾਈਮ ਪ੍ਰੈਕਟਿਸ ਕਰਨ ਗਿਆ, ਮੈਂ ਪੋਲੋ ਗਰਾਊਂਡ ਪਟਿਆਲਾ ਵਿਖੇ ਪ੍ਰੈਕਟਿਸ ਕਰਨ ਗਿਆ।
ਜੀ।
ਜਿਹੜੀ ਪੋਸਟ 'ਤੇ ਮੈਂ ਰਿਹਾ DSO ਬਣਨ ਤੋਂ ਪਹਿਲਾਂ,
ਹੂੰ ਜੀ।
ਜੂਡੋ ਕੋਚ ਪਟਿਆਲਾ ਦੇ ਤੌਰ 'ਤੇ ਉਹ ਉਸ ਪੋਸਟ 'ਤੇ ਪੋਸਟਡ ਸੀਗੇ।
ਜੀ।
ਹਾਂਜੀ ਹਾਂਜੀ, ਉਹਨਾਂ ਨੇ ਮਤਲਬ ਮੇਰਾ ਬੜਾ ਮਾਰਗਦਰਸ਼ਨ ਕੀਤਾ।
ਜੀ।
ਹਾਂਜੀ।
ਤੇ ਜਦੋਂ ਤੁਸੀਂ ਜੂਡੋ ਦੀ ਖੇਡ ਵੱਲ ਆ ਗਏ ਤੇ ਇਸ ਮੈਦਾਨ ਵਿੱਚ ਨਿੱਤਰਨਾ ਸ਼ੁਰੂ ਕੀਤਾ, ਫਿਰ ਕਿਹੜੇ-ਕਿਹੜੇ ਮੁਕਾਬਲਿਆਂ 'ਚ ਤੁਸੀਂ ਹਿੱਸਾ ਲਿਆ ਜਾਂ ਕਿਹੜੇ-ਕਿਹੜੇ ਪੱਧਰ ਤੱਕ ਤੁਸੀਂ ਖੇਡੇ ਹੋ?
ਮੈਂ ਜੀ ਆਲ ਇੰਡੀਆ ਇੰਟਰਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਖੇਡਿਆ ਅਤੇ ਲਗਭਗ ਮੈਂ 7 ਇੰਟਰਵਰਸਿਟੀਆਂ ਖੇਡਿਆ ਅਤੇ ਉਹਦੇ ਵਿੱਚੋਂ ਮੈਂ 6 ਦੇ ਵਿੱਚ ਲਗਾਤਾਰ ਵਾਂਗੂ ਮਤਲਬ ਮੈਡਲਿਸਟ ਰਿਹਾ।
ਜੀ। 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 ਜੀ।
ਉਹਦੇ ਵਿੱਚ ਮੈਂ ਵੱਖੋ ਵੱਖਰੇ weight categories ਖੇਡਿਆ, ਜਿਵੇਂ ਕਿ 81 kg, 90 kg।
ਜੀ। ਅੱਛਾ ਜੀ।
ਅਤੇ ਮੈਂ ਨੈਸ਼ਨਲ ਲੈਵਲ ਦਾ ਵੀ ਸਿਲਵਰ ਮੈਡਲਿਸਟ ਸੀ।
ਜੀ।
ਬਾਕੀ ਜਿਹੜੇ ਕਲੱਬ ਲੈਵਲ ਮਤਲਬ ਪ੍ਰੈਕਟਿਸ ਦੌਰਾਨ ਮੈਚਿਸ ਹੁੰਦੇ ਸੀ, ਉਹ ਖੇਡਦੇ ਰਹੇ।
ਜੀ।
ਅਤੇ ਮੈਂ ਜਿਹੜੀ ਮੇਨ ਪ੍ਰੈਕਟਿਸ ਕੀਤੀ ਸਾਰੀ, ਉਹ NIS Patiala ਕੀਤੀ।
ਅੱਛਾ ਜੀ।
ਜੀ ਹਾਂਜੀ।
ਜੀ।
ਉੱਥੇ ਮੇਰੇ ਕੋਚਿਸ ਮਿਸਟਰ ਜੀਵਨ ਸ਼ਰਮਾ, ਕਿਸ਼ੋਰ ਕੁਮਾਰ ਅਤੇ ਸੂਰਜ ਸਿੰਘ ਰਹੇ।
ਅੱਛਾ ਜੀ।
ਹਾਂਜੀ।
ਜੀ।
ਉਹਨਾਂ ਨੇ ਵੀ ਕਾਫੀ ਮੈਨੂੰ ਮਤਲਬ ਹੈਲਪ ਕੀਤੀ ਉਹਦੇ ਵਿੱਚ।
ਜੀ।
ਜੀ
ਤੇ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਵੱਖ-ਵੱਖ ਕਿਲੋਗ੍ਰਾਮ ਵਰਗ ਦੇ ਵਿੱਚ ਤੁਸੀਂ ਖੇਡੇ ਹੋ।
ਜੀ।
ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਜ਼ਰੂਰ ਦੱਸਿਓ ਕਿ ਜੂਡੋ ਦੀ ਖੇਡ ਵਿੱਚ ਪ੍ਰਮੁੱਖ ਤੌਰ ਤੇ ਕਿੰਨੀਆਂ ਸ਼੍ਰੇਣੀਆਂ ਹੁੰਦੀਆਂ ਨੇ ਭਾਰ ਵਰਗ ਦੀਆਂ, ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਓ।
ਇਹਦੇ ਵਿੱਚ ਜੀ ਜੇ ਆਪਾਂ ਗੱਲ ਕਰੀਏ ਸੀਨੀਅਰ ਲੈਵਲ 'ਤੇ, 7 ਮੁੰਡਿਆਂ ਦੀਆਂ ਅਤੇ 7 ਕੁੜੀਆਂ ਦੀਆਂ ਹੁੰਦੀਆਂ ਨੇ।
ਜੀ। ਅੱਛਾ ਜੀ। ਜੀ।
ਮੁੰਡਿਆਂ 'ਚ ਸਭ ਤੋਂ ਪਹਿਲਾਂ ਜਿਹੜਾ ਵਜ਼ਨ ਹੈ ਉਹ 60 ਕਿਲੋ ਹੁੰਦਾ, ਫਿਰ 66, ਫਿਰ 73, 81, 90, 100 ਅਤੇ ਪਲੱਸ 100।
ਹਾਂਜੀ। ਜੀ। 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 ਜੀ।
ਅਤੇ ਲੜਕੀਆਂ ਦੇ ਵਿੱਚ ਜਿਹੜਾ ਪਹਿਲਾ ਵਜ਼ਨ ਹੈ ਉਹ 48 ਕਿਲੋ ਹੈ।
ਜੀ।
48, 52, 57, 63, 70, 78, 78 ਪਲੱਸ।
ਜੀ। ਜੀ।
ਅਤੇ ਜਦੋਂ ਆਪਾਂ ਨੈਸ਼ਨਲ ਗੇਮਸ ਦੀ ਗੱਲ ਕਰਦੇ ਹਾਂ, ਇਹ ਵਜ਼ਨ ਸਾਰੇ ਸੇਮ ਰਹਿੰਦੇ ਆ।
ਅੱਛਾ ਜੀ।
ਨੈਸ਼ਨਲ ਗੇਮਸ ਦੇ ਵਿੱਚ ਇੱਕ ਟੀਮ ਇਵੈਂਟ ਨਾਲ ਐਡ ਹੋ ਜਾਂਦਾ ਜੀ।
ਅੱਛਾ ਜੀ।
ਜੀ ਹਾਂਜੀ।
ਜੀ।
ਅਤੇ ਇਹਨਾਂ ਦੇ ਵਿੱਚ ਮਤਲਬ ਕਿ ਪਲੇਅਰ ਜਿਹੜੇ ਪੰਜਾਬ ਦੇ ਉਹ ਕੰਪੀਟ ਕਰਦੇ ਨੇ ਬਾਕੀ ਜਿਹੜਾ ਭਾਰਤ ਦੇ ਪਲੇਅਰ ਨੇ ਉਹਨਾਂ ਨਾਲ।
ਜੀ।
ਅਤੇ ਪੰਜਾਬ ਦੀ ਪਰਫੋਰਮੈਂਸ ਸ਼ੁਰੂ ਤੋਂ ਹੀ, ਪਿਛਲੇ ਦਹਾਕਿਆਂ ਤੋਂ ਹੀ ਵਧੀਆ ਰਹੀ ਹੈ ਜੂਡੋ ਦੇ ਵਿੱਚ।
ਜੀ। ਜੀ।
ਇੱਥੇ ਸਾਡੇ ਅਰਜਨ ਅਵਾਰਡੀ ਵੀ ਬਣੇ, ਓਲੰਪੀਅਨ ਵੀ ਬਣੇ ਆ, ਮਤਲਬ ਕਿ ਜੂਡੋ ਦੇ ਵਿੱਚ।
ਜੀ। ਅੱਛਾ ਜੀ।
ਹਾਂਜੀ।
ਜੀ।
ਹੁਣ ਜਿਹੜੀ ਲੇਟੈਸਟ ਨੈਸ਼ਨਲ ਗੇਮ ਹੋਈ ਹੈ, ਉੱਥੇ ਸਾਡੇ 5 ਮੈਡਲ ਆਏ ਆ ਪੰਜਾਬ ਦੇ।
ਅੱਛਾ ਜੀ।
2 ਮੈਡਲ ਲੜਕੀਆਂ ਦੇ ਵਿੱਚ, ਇੱਕ ਸਿਲਵਰ ਅਤੇ ਇੱਕ ਬ੍ਰੌਂਜ਼ ਮੈਡਲ।
ਜੀ। ਜੀ। ਜੀ।
ਲੜਕਿਆਂ ਦੇ ਵਿੱਚ ਇੱਕ ਗੋਲਡ ਅਤੇ 2 ਸਿਲਵਰ, ਜੋ ਕਿ ਮਤਲਬ ਚੰਗੀ ਪਰਫੋਰਮੈਂਸ ਮੰਨੀ ਜਾ ਸਕਦੀ ਹੈ, ਹਾਂ, ਬਾਕੀ ਖੇਡਾਂ ਦੇ ਮੁਕਾਬਲੇ।
ਜੀ। ਬਿਲਕੁਲ ਬਿਲਕੁਲ ਜੀ, ਜੀ।
ਜੀ।
ਸੋ ਬੜੀ ਉਤਸ਼ਾਹ ਵਾਲੀ ਗੱਲ ਹੈ, ਕਾਫੀ ਚੰਗੀ ਗੱਲ ਇਹਨਾਂ ਨੇ ਦੱਸੀ ਹੈ ਕਿ ਜੂਡੋ ਦੀ ਖੇਡ ਵਿੱਚ ਪੰਜਾਬ ਦਾ ਪ੍ਰਦਰਸ਼ਨ ਕਾਫੀ ਬਿਹਤਰ ਰਿਹਾ ਹੈ। ਨਾ ਸਿਰਫ ਮੌਜੂਦਾ ਸਮੇਂ ਬਲਕਿ ਪਿਛਲੇ ਦਹਾਕੇ ਦੌਰਾਨ ਵੀ ਪੰਜਾਬ ਦਾ ਪ੍ਰਦਰਸ਼ਨ ਇਸ ਬੰਨੇ ਕਾਫੀ ਵਧੀਆ ਰਿਹਾ ਹੈ। ਤੇ ਨਾਲ ਆਪਾਂ ਗੱਲ ਕਰਾਂਗੇ ਕੋਚਿੰਗ ਦੇ ਸਫ਼ਰ ਦੀ ਕਿ ਤੁਸੀਂ ਖਿਡਾਰੀ ਵਜੋਂ ਸੇਵਾਵਾਂ ਦੇਣ ਤੋਂ ਬਾਅਦ ਫਿਰ ਕੋਚਿੰਗ ਵੱਲ ਵੀ ਆਏ, ਜ਼ਿਕਰ ਕੀਤਾ ਤੁਸੀਂ ਵੱਖ-ਵੱਖ ਮੁਕਾਬਲਿਆਂ ਦਾ, ਜਿਹਦੇ ਵਿੱਚ ਪੰਜਾਬ ਦੀਆਂ ਟੀਮਾਂ ਗਈਆਂ, ਨੌਜਵਾਨ ਖਿਡਾਰੀ ਗਏ, ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ। ਸੋ ਤੁਸੀਂ ਕਿਹੜੀਆਂ-ਕਿਹੜੀਆਂ ਟੀਮਾਂ ਨੂੰ ਕੋਚਿੰਗ ਦਿੱਤੀ ਹੈ, ਕਿੱਥੇ-ਕਿੱਥੇ ਕੋਚਿੰਗ ਦਾ ਤਜਰਬਾ ਤੁਹਾਨੂੰ ਹੁਣ ਤੱਕ ਰਿਹਾ ਹੈ?
ਦੇਖੋ ਜੀ, ਮੈਂ ਸਭ ਤੋਂ ਜਿਹੜੀ ਹੁਣ ਤੱਕ ਮੇਰੀ ਮਤਲਬ ਕੰਟੀਨਿਊ ਚੱਲ ਰਿਹਾ, ਮੈਂ 2012 ਤੋਂ ਲੈ ਕੇ ਹੁਣ ਤੱਕ ਪੰਜਾਬੀ ਯੂਨੀਵਰਸਿਟੀ ਦੀ ਟੀਮ 'ਚ ਜਿੰਨੇ ਵੀ ਜ਼ਿਆਦਾਤਰ ਪਲੇਅਰ ਖੇਡ ਰਹੇ ਆ, ਉਹ ਸਾਰੇ ਮੇਰੇ ਨੇ।
ਹਾਂਜੀ ਜੀ, ਜੀ। ਅੱਛਾ ਜੀ।
ਉਸ ਤੋਂ ਬਾਅਦ ਮੈਂ ਹਿੰਦੁਸਤਾਨ ਦੀ ਟੀਮ ਦਾ ਵੀ ਕੋਚ ਰਿਹਾ, ਮਕਾਊ ਵਿਖੇ ਏਸ਼ੀਆ ਕੱਪ ਦੇ ਵਿੱਚ ਅਤੇ ਤਾਈਪਾਈ ਅਤੇ ਹਾਂਗਕਾਂਗ ਵਿਖੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ, ਆਪਣਾ ਜੀ ਕਜ਼ਾਕਿਸਤਾਨ ਅਲਮੈਟੀ ਜਿਹੜੀਆਂ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਸ ਵਿੱਚ ਵੀ ਮੈਂ ਭਾਰਤ ਦੀ ਟੀਮ ਦਾ ਬਤੌਰ ਕੋਚ ਪ੍ਰਤੀਨਿਧਤਾ ਕੀਤੀ।
ਅੱਛਾ ਜੀ। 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 ਜੀ ਜੀ।
ਹਾਂਜੀ
ਸੋ ਸੂਬਾ ਪੱਧਰ ਉੱਤੇ ਵੀ, ਕੌਮੀ ਪੱਧਰ ਉੱਤੇ ਵੀ ਤੇ ਕੌਮਾਂਤਰੀ ਪੱਧਰ ਉੱਤੇ ਵੀ ਤੁਸੀਂ ਕੋਚ ਵਜੋਂ ਸੇਵਾਵਾਂ ਨਿਭਾਈਆਂ ਨੇ।
ਜੀ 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 ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਜਿਹੜੀ ਜੂਡੋ ਦੀ ਖੇਡ ਹੈ, ਇਹਦੇ ਵਿੱਚ ਵੱਖ-ਵੱਖ ਮੁਕਾਬਲਿਆਂ ਦਾ ਆਪਾਂ ਹੁਣ ਜ਼ਿਕਰ ਕਰ ਹੀ ਰਹੇ ਹਾਂ, ਤਾਂ ਦਰਸ਼ਕਾਂ ਨੂੰ ਇਹ ਵੀ ਦੱਸੀਏ ਕਿ ਇਸ ਖੇਡ ਵਿੱਚ ਕਿਹੜੇ-ਕਿਹੜੇ ਪ੍ਰਮੁੱਖ ਆਯੋਜਨ ਹੁੰਦੇ ਨੇ, ਟੂਰਨਾਮੈਂਟ ਹੁੰਦੇ ਨੇ, ਉਹਨਾਂ ਦੇ ਨਾਂ ਤੋਂ ਆਪਾਂ ਵਾਕਿਫ ਕਰਵਾਈਏ, ਕਿਉਂਕਿ ਓਲੰਪਿਕ ਖੇਡਾਂ ਵਿੱਚ ਦਰਸ਼ਕਾਂ ਨੇ ਜ਼ਰੂਰ ਵੇਖਿਆ ਹੋਵੇਗਾ ਜੂਡੋ ਨੂੰ, ਸੋ ਉੱਥੋਂ ਤੱਕ ਤਾਂ ਹਾਜ਼ਰੀ ਲੱਗਦੀ ਹੈ। ਉਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਪ੍ਰਮੁੱਖ ਮੁਕਾਬਲੇ ਜੂਡੋ ਦੇ ਹੁੰਦੇ ਨੇ, ਭਾਵੇਂ ਪੰਜਾਬ ਦੀ ਗੱਲ ਕਰ ਲਈਏ ਜਾਂ ਦੇਸ਼ ਪੱਧਰ ਦੀ ਜਾਂ ਅੰਤਰਰਾਸ਼ਟਰੀ ਪੱਧਰ ਉੱਪਰ ਜੋ ਵੱਖ-ਵੱਖ ਮੁਕਾਬਲੇ ਅਤੇ ਚੈਂਪੀਅਨਸ਼ਿਪ ਹੁੰਦੀਆਂ ਨੇ, ਉਹਨਾਂ ਬਾਰੇ ਜ਼ਰੂਰ ਦੱਸਿਓ।
ਜੂਡੋ ਜੀ ਇੱਕ ਓਲੰਪਿਕ ਦੇ ਵਿੱਚ ਖੇਡੀ ਜਾਂਦੀ ਹੈ, ਓਲੰਪਿਕ ਗੇਮਸ ਹੈ, ਗੇਮ ਹੈ, ਗੇਮਸ ਦੇ ਵਿੱਚ ਖੇਡੀ ਜਾਂਦੀ ਹੈ ਸਭ ਤੋਂ ਪਹਿਲਾਂ ਤਾਂ।
ਹਾਂਜੀ ਜੀ ਜੀ ਜੀ
ਉਸ ਤੋਂ ਬਾਅਦ ਜਦੋਂ ਆਪਾਂ ਪੰਜਾਬ ਵੱਲ ਆ ਜਾਂਦੇ ਹਾਂ ਤਾਂ ਪੰਜਾਬ ਦੇ ਵਿੱਚ ਇਹ ਇੱਕ ਰੈਕੋਗਨਾਈਜ਼ ਗੇਮ ਹੈ, ਕਿਉਂਕਿ ਰੈਕੋਗਨਾਈਜ਼ ਗੇਮ ਹੋਣ ਦਾ ਤਾਂ ਕਾਰਨ ਹੈ ਕਿ ਜੇ ਤੁਹਾਨੂੰ ਰੈਕੋਗਨਾਈਜ਼ ਗੇਮ ਹੋਊਗੀ, ਉਹਦੀ ਗ੍ਰੇਡੇਸ਼ਨ ਹੋਊਗੀ, ਤਾਂ ਤੁਹਾਨੂੰ ਜਿਹੜਾ 3% ਕੋਟਾ ਹੈ ਸਪੋਰਟਸ ਦਾ, ਉਹ ਮਿਲ ਸਕਦਾ।
ਜੀ। ਹੂੰ ਹੂੰ। ਅੱਛਾ ਜੀ। ਜੀ।
ਔਰ ਉਹ ਹਰ ਜੋਬ ਲਈ ਜਿਹੜਾ 3% ਕੋਟਾ ਹੈ ਰਾਖਵਾਂ ਹੁੰਦਾ ਅੱਡ ਤੋਂ।
ਜੀ।
ਅਤੇ ਜਿਹੜੀ ਇਹ ਜੂਡੋ ਹੈ, ਇਹ ਪੰਜਾਬ ਦੇ ਵਿੱਚ ਇੱਕ ਸਕੂਲੀ ਪੱਧਰ 'ਤੇ ਖੇਡੀ ਜਾਂਦੀ ਹੈ। ਸਕੂਲੀ ਪੱਧਰ 'ਤੇ ਅੰਡਰ 14, ਅੰਡਰ 17, ਅੰਡਰ 19 ਲੜਕੇ ਅਤੇ ਲੜਕੀਆਂ ਜਿਹੜੇ ਇੱਥੇ ਸਟੇਟ 'ਚ ਜਿੱਤਦੇ ਨੇ, ਉਹ ਨੈਸ਼ਨਲ ਲੈਵਲ 'ਤੇ ਪੰਜਾਬ ਦਾ ਪ੍ਰਤੀਨਿਧਿਤਵ ਕਰਦੇ ਨੇ।
ਜੀ। ਅੱਛਾ ਜੀ। ਹੂੰ।
ਇੱਦਾਂ ਹੀ ਫਿਰ ਆਪਾਂ ਕਾਲਜਿਸ 'ਚ ਆ ਜਾਂਦੇ ਹਾਂ। ਕਾਲਜਿਸ 'ਚ ਵੀ ਸੇਮ 7 ਵੇਟ ਮੁੰਡਿਆਂ ਦੇ, 7 ਵੇਟ ਕੁੜੀਆਂ ਦੇ ਖੇਡਦੇ ਨੇ।
ਜੀ।
ਜਿਹੜੇ ਯੂਨੀਵਰਸਿਟੀਆਂ ਦੇ ਵਿੱਚੋਂ ਜਿੱਤਦੇ ਨੇ, ਉਹਨਾਂ ਦੀ ਪਹਿਲਾਂ ਨਾਰਥ ਜ਼ੋਨ ਹੁੰਦੀ ਹੈ, ਫਿਰ ਆਲ ਇੰਡੀਆ ਯੂਨੀਵਰਸਿਟੀ ਹੁੰਦੀ ਹੈ ਜੀ।
ਜੀ। ਜੀ।
ਫਿਰ ਉਦੋਂ ਬਾਅਦ ਜਿਹੜੀ ਸਾਡੀ ਪੰਜਾਬ ਸਰਕਾਰ ਦੀਆਂ ਸਟੇਟ ਗੇਮਸ ਨੇ, ਖੇਡਾਂ ਵਤਨ ਪੰਜਾਬ, ਇਹਦੇ ਵਿੱਚ ਬੇਸਿਕਲੀ ਸਾਡੇ 4 ਏਜ ਗਰੁੱਪ ਹੁੰਦੇ ਨੇ, 14, 17, 21, 21 ਸਾਲ ਪਲੱਸ, ਮੁੰਡੇ ਅਤੇ ਕੁੜੀਆਂ ਦੋਨੋਂ।
ਜੀ। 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 ਜੀ।
ਫਿਰ ਉਸ ਤੋਂ ਬਾਅਦ ਐਸੋਸੀਏਸ਼ਨ ਦੀਆਂ ਖੇਡਾਂ ਆ ਜਾਂਦੀਆਂ, ਜਿਹਦੇ ਵਿੱਚ ਜੂਡੋ ਐਸੋਸੀਏਸ਼ਨ ਪੰਜਾਬ ਜਿਹੜੀ ਹੈਗੀ ਆ ਸਬ ਜੂਨੀਅਰ ਕੈਡਿਟ ਲੈਵਲ 'ਤੇ ਅਤੇ ਜੂਨੀਅਰ ਅਤੇ ਸੀਨੀਅਰ ਲੈਵਲ 'ਤੇ ਜਿਹੜਾ ਹੈਗਾ ਉਹ ਸਟੇਟ ਕਰਵਾਉਂਦੀ ਆ, ਅਤੇ ਜਿਹੜੇ ਸਟੇਟ 'ਚ ਜਿੱਤਦੇ ਨੇ ਉਹ ਨੈਸ਼ਨਲ ਲੈਵਲ 'ਤੇ ਖੇਡਦੇ ਨੇ।
ਹੂੰ ਜੀ ਜੀ ਜੀ
ਔਰ ਜਿਵੇਂ ਕਿ ਹੁਣ ਨੈਸ਼ਨਲ ਗੇਮਸ ਦੇ ਵਿੱਚ ਜਿਹੜੇ ਬੱਚੇ ਫਸਟ ਆਏ ਆ, ਉਹ ਉੱਥੋਂ ਉਹਨਾਂ ਦੀ ਅਗਲੇ ਟੂਰਨਾਮੈਂਟਾਂ ਲਈ, ਇੰਟਰਨੈਸ਼ਨਲ ਲੈਵਲ ਦੇ ਟੂਰਨਾਮੈਂਟਾਂ ਲਈ ਸੀਨੀਅਰ ਨੈਸ਼ਨਲ ਅਤੇ ਨੈਸ਼ਨਲ ਗੇਮ 'ਚੋਂ ਸਿਲੈਕਸ਼ਨ ਹੁੰਦੀ ਹੈ, ਜਿਹੜੇ ਉਹ ਬਾਹਰ ਖੇਲਣ ਲਈ ਜਾਂਦੇ ਨੇ।
ਜੀ ਹਾਂਜੀ ਜੀ ਜੀ। ਸੋ ਕਹਿਣ ਦਾ ਭਾਵ ਹੈ ਕਿ ਬਹੁਤ ਸਾਰੇ ਮੁਕਾਬਲੇ ਜੂਡੋ ਦੇ ਹੁੰਦੇ ਆ ਤੇ ਜਿਹੜੇ ਖਿਡਾਰੀ ਇਸ ਖੇਡ ਵਿੱਚ ਆਏ ਨੇ, ਖੇਡ ਰਹੇ ਨੇ, ਨੌਜਵਾਨ ਖਾਸ ਤੌਰ ਤੇ, ਮਤਲਬ ਕਿ ਉਹਨਾਂ ਨੂੰ ਭਰਪੂਰ ਮੌਕਾ ਮਿਲਦਾ ਆ ਆਪਣੇ ਜੌਹਰ ਵਿਖਾਉਣ ਦਾ, ਅੱਗੇ ਵਧਣ ਦਾ ਤੇ ਸੂਬਾ ਪੱਧਰ ਤੋਂ ਉੱਠ ਕੇ ਕੌਮਾਂਤਰੀ ਪੱਧਰ ਤੱਕ ਪਹੁੰਚਣ ਦਾ।
ਬਿਲਕੁਲ ਜਾਂਦਾ। ਹਾਂਜੀ ਜੀ
ਜੀ, ਸੋ ਬਹੁਤ ਇੱਕ ਜ਼ਰੂਰੀ ਗੱਲ ਹੈ ਨੌਜਵਾਨ ਖਿਡਾਰੀਆਂ ਲਈ ਵੀ ਕਿ ਖੇਡਾਂ ਵਿੱਚ ਲਗਾਤਾਰ ਅੱਗੇ ਵਧਦੇ ਰਹਿਣ, ਖਾਸ ਕਰ ਜੂਡੋ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ।
ਜੀ।
ਤੇ ਇਸ ਖੇਡ ਦੇ ਵਿੱਚ ਜਿਹੜੇ ਖਿਡਾਰੀ ਆਉਂਦੇ ਨੇ, ਹੁਣ ਤੁਸੀਂ ਕੋਚ ਵਜੋਂ ਜਦੋਂ ਇਸ ਖੇਤਰ ਵਿੱਚ ਵਿਚਰਦੇ ਹੋ ਤਾਂ ਕਿਹੋ ਜਿਹੇ ਗੁਣ ਤੁਸੀਂ ਇੱਕ ਖਿਡਾਰੀ ਵਿੱਚ ਵੇਖਦੇ ਹੋ ਕਿ ਜਦੋਂ ਕਿ ਨੌਜਵਾਨ ਤੁਹਾਡੇ ਸਾਹਮਣੇ ਆਉਂਦਾ, ਤੁਸੀਂ ਕਿਵੇਂ ਪਰਖਦੇ ਹੋ ਕਿ ਜੂਡੋ ਲਈ ਇਹ ਢੁਕਵਾਂ ਆ, ਭਾਵ ਕਿ ਕਿਹੜੇ ਗੁਣ ਹੋਣੇ ਜ਼ਰੂਰੀ ਆ ਇੱਕ ਖਿਡਾਰੀ ਵਿੱਚ ਜੂਡੋ ਵਿੱਚ ਅੱਗੇ ਵਧਣ ਲਈ?
ਦੇਖੋ ਜੀ, ਜਦੋਂ ਅਸੀਂ ਜੂਡੋ ਦਾ ਕੋਈ ਵੀ ਖਿਡਾਰੀ ਆਇਡੈਂਟੀਫਾਈ ਕਰਨਾ, ਉਹਦੀ ਬੇਸਿਕਲੀ ਜਿਹੜੀ ਏਜ ਹੁੰਦੀ ਹੈ ਉਹ 7 ਤੋਂ ਲੈ ਕੇ 8 ਸਾਲ ਦੀ ਹੁੰਦੀ ਹੈ।
ਹਾਂਜੀ ਜੀ। ਅੱਛਾ ਜੀ।
ਜੇ ਅਸੀਂ ਉਹਨੂੰ ਕੋਈ ਮਤਲਬ ਓਲੰਪਿਕ ਲੈਵਲ ਤੱਕ ਖੇਡਦਾ ਵੇਖਣਾ ਚਾਹੁੰਦੇ ਹਾਂ, ਕਿਉਂਕਿ 8 ਸਾਲ ਦੀ ਏਜ ਦੇ ਵਿੱਚ ਉਹ ਟੈਲੈਂਟ ਜਿਹੜਾ ਸਰਚ ਕਰ ਲਿਆ ਜਾਂਦਾ।
ਜੀ। ਅੱਛਾ ਜੀ।
ਉਦੋਂ ਬਾਅਦ ਫਿਰ ਉਹਦੇ ਮਤਲਬ 12 ਸਾਲ ਦੀ ਤੁਸੀਂ ਟ੍ਰੇਨਿੰਗ ਲਾਓ ਵੀ ਜੇ ਅਸੀਂ ਓਲੰਪਿਕ ਤੱਕ ਲੈ ਕੇ ਜਾਣਾ।
ਹੂੰ ਹੂੰ
ਉਹਦੇ ਵਿੱਚ ਬੇਸਿਕਲੀ ਦੇਖੋ ਜਿਹੜਾ ਮੇਨ ਗੁਣ ਇਹ ਹੈ ਕਿ ਉਹਦੇ ਵਿੱਚ ਐਕਸਪਲੋਸਿਵ ਜਿਹੜੀ ਸਟਰੈਂਥ ਹੈ ਉਹ ਚੰਗੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਸਪੀਡ ਵਧੀਆ ਹੋਣੀ ਚਾਹੀਦੀ ਹੈ, ਹੱਡਾਂ ਪੈਰਾਂ ਦਾ ਥੋੜ੍ਹਾ ਜਿਹਾ ਖੁੱਲ੍ਹਾ ਹੋਣਾ ਚਾਹੀਦਾ।
ਜੀ। ਜੀ। ਅੱਛਾ ਜੀ।
ਜੇ ਆਪਾਂ ਕਹੀਏ ਬੇਸਿਕਲੀ ਸ਼ਹਿਰਾਂ ਦੇ ਵਿੱਚ ਸਾਨੂੰ ਇਹ ਟੈਲੈਂਟ ਘੱਟ ਮਿਲਦਾ ਅਤੇ ਪਿੰਡਾਂ ਦੇ ਵਿੱਚ ਇਹ ਟੈਲੈਂਟ ਜ਼ਿਆਦਾ ਆ।
ਅੱਛਾ ਜੀ। ਜੀ।
ਬੇਸਿਕਲੀ ਜਿਹੜੇ ਮੇਨ ਸੈਂਟਰ ਨੇ ਉਹ ਉਹਨਾਂ ਏਰੀਆ 'ਚ ਹੀ ਨੇ ਜਿਨ੍ਹਾਂ ਏਰੀਆ ਦੇ ਵਿੱਚ ਮਤਲਬ ਪਿੰਡਾਂ ਨਾਲ ਟੱਚ ਨੇ ਜਿਹੜੇ, ਜਿਵੇਂ ਕਿ ਪਟਿਆਲਾ, ਗੁਰਦਾਸਪੁਰ, ਬਠਿੰਡਾ, ਈਵਨ ਜਲੰਧਰ, ਮਾਨਸਾ, ਇਹ ਏਰੀਆ ਦੇ ਆਪਣਾ ਫਾਜ਼ਿਲਕਾ, ਇੱਥੋਂ ਹੀ ਜ਼ਿਆਦਾਤਰ ਜਿਹੜੇ ਖਿਡਾਰੀ ਆ ਰਹੇ ਨੇ।
ਹੂੰ ਜੀ। ਜੀ ਜੀ ਜੀ।
ਉਹਦਾ ਬੇਸਿਕਲੀ ਕਾਰਨ ਇਹ ਹੈ ਕਿ ਉਹ ਪਿੰਡਾਂ ਨਾਲ ਟੱਚ ਨੇ ਜਿਹੜੇ ਸ਼ਹਿਰ ਨੇ।
ਹੂੰ ਸੋ ਜੂਡੋ ਦੀ ਖੇਡ ਵਿੱਚ ਵਧਣ ਲਈ ਜੋ ਗੁਣ ਚਾਹੀਦੇ ਨੇ ਉਹਨਾਂ ਬਾਰੇ ਤੁਹਾਨੂੰ ਦੱਸਿਆ ਗਿਆ ਤੇ ਖਾਸ ਕਰ ਪਿੰਡਾਂ ਤੇ ਆਸ-ਪਾਸ ਦੇ ਖੇਤਰਾਂ ਵਿੱਚ ਵਸਦੇ ਨੌਜਵਾਨਾਂ ਲਈ ਇਹ ਖੇਡ ਕਿੰਨੀ ਲਾਹੇਵੰਦ ਆ, ਇਹਦੇ ਬਾਰੇ ਵੀ ਆਪਾਂ ਜਾਣਿਆ।
ਹਾਂਜੀ
ਇਸ ਤੋਂ ਬਾਅਦ ਹੁਣ ਗੱਲ ਕਰਾਂਗੇ ਕਿ ਖਿਡਾਰੀ ਖੇਡ ਵਿੱਚ ਆ ਗਿਆ, ਜੂਡੋ ਵੱਲ ਤੁਰ ਪਿਆ ਤੇ ਉਹਦਾ ਅਭਿਆਸ ਕਿਹੋ ਜਿਹਾ ਹੁੰਦਾ, ਕਿੰਨਾ ਕੁ ਸਖਤ ਅਭਿਆਸ ਹੁੰਦਾ, ਕਿੰਨੇ ਕੁ ਸੈਸ਼ਨ ਲੱਗਦੇ ਨੇ ਇੱਕ ਦਿਨ ਵਿੱਚ, ਉਸ ਅਭਿਆਸ ਬਾਰੇ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ।
ਜੀ।
ਦੇਖੋ ਜੀ, ਜਿਹੜਾ ਕੋਈ ਵੀ ਜੂਡੋ ਪਲੇਅਰ ਹੈ, ਜੇ ਉਹਨੇ ਭਾਰਤ ਦਾ ਨਾਂ ਰੋਸ਼ਨ ਕਰਨਾ ਹੈ, ਪੰਜਾਬ ਦਾ ਨਾਂ ਰੋਸ਼ਨ ਕਰਨਾ ਹੈ, ਇੰਟਰਨੈਸ਼ਨਲ ਲੈਵਲ 'ਤੇ ਖੇਡਣਾ, ਜਿਵੇਂ ਕਿ ਕੁਸ਼ਤੀ ਦੇ ਵਿੱਚ ਕਹਿੰਦੇ ਆ ਕਿ ਜਿਹੜਾ ਬੰਦਾ ਚੰਗਾ ਭਲਵਾਨ ਹੈ ਉਹ ਇੱਕ ਸਾਧ ਬਣਨ ਵਾਲਾ ਹੀ ਕੰਮ ਹੋ ਜਾਂਦਾ।
ਹਾਂਜੀ, ਜੀ ਜੀ, ਹੂੰ ਹੂੰ ਜੀ।
ਇਹਦੇ ਵਿੱਚ ਵੀ ਉਹ ਸਾਧ ਵਾਲਾ ਹੀ ਕੰਮ ਹੈ।
ਅੱਛਾ ਜੀ।
ਬੇਸਿਕਲੀ ਜਦੋਂ ਬੱਚਾ ਛੋਟਾ ਆਉਂਦਾ, ਉਹਨੂੰ ਥੋੜ੍ਹਾ ਜਿਹਾ ਘੱਟ ਲੋਡ ਦਿੱਤਾ ਜਾਂਦਾ, ਪਰ ਜਦੋਂ ਉਹ ਬੱਚਾ ਮਤਲਬ ਸਕੂਲ ਲੈਵਲ 'ਤੇ ਜਾਂ ਫਿਰ ਆਪਣੇ ਕਾਲਜਾਂ ਦੇ ਲੈਵਲ 'ਤੇ ਚਲੇ ਜਾਂਦਾ, ਤਾਂ ਉਹ ਦਿਨ ਦੇ ਵਿੱਚ ਅਮੂਮਨ ਦੋ ਟਾਈਮ ਉਹਨੂੰ ਪ੍ਰੈਕਟਿਸ ਬਹੁਤ ਜ਼ਰੂਰੀ ਹੈ ਔਰ ਹਾਰਡ ਪ੍ਰੈਕਟਿਸ ਜ਼ਰੂਰੀ ਹੈ।
ਹੂੰ ਹੂੰ ਜੀ ਜੀ।
ਉਹਦੇ ਵਿੱਚ ਇਹ ਹੈ ਕਿ ਇੱਕ ਤਾਂ ਜੂਡੋ ਦੀ ਕਿੱਟ ਹੁੰਦੀ ਹੈ ਜਿਹੜੀ, ਇਹ ਬਹੁਤ ਭਾਰੀ ਹੁੰਦੀ ਹੈ।
ਅੱਛਾ ਜੀ।
ਜਦੋਂ ਗਰਮੀਆਂ ਦੇ ਵਿੱਚ ਬੱਚੇ ਪਾ ਕੇ ਪ੍ਰੈਕਟਿਸ ਕਰਦੇ ਨੇ ਅਤੇ ਉਹਦੇ 'ਚ ਸਵੈਟਿੰਗ ਵੀ ਕਾਫੀ ਜ਼ਿਆਦਾ ਹੁੰਦੀ ਹੈ, ਹੈ ਨਾ।
ਜੀ ਜੀ, ਸੁਭਾਵਿਕ ਹੈ
ਉਸ ਟਾਈਮ ਉਹਨਾਂ ਨੂੰ ਫਿਰ ਖੁਰਾਕ ਦਾ ਵੀ ਧਿਆਨ ਰੱਖਣਾ ਪੈਂਦਾ, ਕਿਉਂਕਿ ਇਹ ਇੱਕ ਵੇਟ ਕੈਟਾਗਰੀ ਸਪੋਰਟਸ ਹੈ।
ਜੀ।
ਕਿਉਂਕਿ ਜੇ ਅੱਜ ਮੈਂ ਮਤਲਬ 73 ਕਿਲੋ ਵੇਟ ਦੇ ਵਿੱਚ ਖੇਡ ਰਿਹਾ, ਉਸ ਵੇਟ ਦੇ ਵਿੱਚ ਮੈਨੂੰ ਸਾਰੇ ਮੇਰੇ ਓਪੋਨੈਂਟਸ ਦਾ ਗਿਆਨ ਹੁੰਦਾ ਕਿ ਇਹ ਬੰਦਾ ਜਿਹੜਾ ਹਰਿਆਣੇ ਤੋਂ ਫਲਾਣਾ ਬੰਦਾ ਖੇਡ ਰਿਹਾ, ਮਤਲਬ ਯੂਪੀ ਤੋਂ ਫਲਾਣਾ ਖੇਡ ਰਿਹਾ ਅਤੇ ਦਿੱਲੀ ਤੋਂ ਫਲਾਣਾ ਖੇਡ ਰਿਹਾ।
ਜੀ, ਹੂੰ ਹੂੰ ਜੀ
ਅਤੇ ਫਿਰ ਮੈਂ ਉਹਦੇ ਜਿਹੜੇ ਦਾਅ ਵਗੈਰਾ ਨੇ ਉਹਨਾਂ ਦੀ ਤਿਆਰੀ ਕਰਦਾ ਵੀ ਉਹ ਜੇ ਆਹ ਦਾਅ ਲਾਊਗਾ ਤਾਂ ਮੈਂ ਉਹ ਤੋਂ ਆਹ ਦਾਅ ਤੋਂ ਕਿਵੇਂ ਬਚਣਾ।
ਜੀ।
ਜਦੋਂ ਮੈਂ ਉਹ ਵਜ਼ਨ ਛੱਡ ਕੇ, ਮੰਨ ਲਓ ਮੇਰਾ ਵੇਟ ਘੱਟ ਗਿਆ, ਮੈਂ ਥੱਲੇ ਚਲਾ ਗਿਆ ਜਾਂ ਵੇਟ ਵੱਧ ਗਿਆ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਆਪਣੇ ਵੇਟ ਨੂੰ ਉਸ ਜਗ੍ਹਾ 'ਤੇ ਰੋਕ ਕੇ ਰੱਖਣਾ।
ਹੂੰ ਹੂੰ ਜੀ।
ਔਰ ਉਹਦੇ ਵਿੱਚ ਡਾਈਟ ਜਿਹੜੀ ਹੈ ਸਾਨੂੰ ਵਧਾਉਣੀ ਵੀ ਪੈਂਦੀ ਹੈ, ਕਦੇ ਕਦੇ ਘਟਾਉਣੀ ਵੀ ਪੈਂਦੀ ਹੈ, ਅਕੋਰਡਿੰਗ ਟੂ ਜਿਹੜਾ ਮਤਲਬ ਸਾਡਾ ਵਾਤਾਵਰਨ ਹੁੰਦਾ ਉਹਦੇ ਹਿਸਾਬ ਨਾਲ।
ਜੀ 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 ਜੀ।
ਜੀ।
ਸੋ ਡਾਈਟ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਅਹਿਮ ਯੋਗਦਾਨ ਹੈ, ਕਿਉਂਕਿ ਵੱਖ-ਵੱਖ ਭਾਰ ਵਰਗ ਨੇ ਤੇ ਖਿਡਾਰੀ ਜਿਹੜੇ ਵਰਗ ਵਿੱਚ ਹਿੱਸਾ ਲੈ ਰਿਹਾ ਉਹਨੂੰ ਉਹਦੇ ਵਿੱਚ ਹੀ ਰਹਿਣਾ ਜ਼ਰੂਰੀ ਹੁੰਦਾ, ਆਪਣੀ ਸ਼੍ਰੇਣੀ ਵਿੱਚ ਰਹਿਣਾ ਜ਼ਰੂਰੀ ਹੁੰਦਾ। ਸੋ ਡਾਈਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਡਾਈਟ ਕਿਹੋ ਜਿਹੀ ਹੁੰਦੀ ਹੈ, ਕੁਝ ਥੋੜ੍ਹੇ ਉਹਦੇ ਬਾਰੇ ਵੀ ਦੱਸਿਓ ਕਿ ਜੂਡੋ ਖਿਡਾਰੀਆਂ ਲਈ ਤੁਸੀਂ ਕਿਸ ਤਰੀਕੇ ਦੀ ਡਾਈਟ ਦੀ ਗੱਲ ਕਰਦੇ ਹੋ?
ਦੇਖੋ ਜੀ, ਜਿਹੜੀ ਜੂਡੋ ਖਿਡਾਰੀਆਂ ਦੀ ਡਾਈਟ ਹੈ, ਇਹਦੇ ਵਿੱਚ ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਇੱਕ ਵੈਜ ਹੁੰਦੇ ਆ, ਇੱਕ ਨੋਨ ਵੈਜ ਹੁੰਦਾ, ਠੀਕ ਹੈ।
ਜੀ, ਹੂੰ ਜੀ ਹੂੰ
ਜੂਡੋ ਖਿਡਾਰੀ ਨੂੰ ਜਿਹੜੀਆਂ ਇੰਜਰੀਆਂ ਨੇ ਭਲਵਾਨਾਂ ਵਾਂਗੂ ਜਾਂ ਬਾਕਸਰਾਂ ਵਾਂਗੂ ਬਹੁਤ ਜ਼ਿਆਦਾ ਹੁੰਦੀਆਂ ਨੇ, ਅਤੇ ਜਦੋਂ ਇੰਟਰਨਲ ਇੰਜਰੀਜ਼ ਹੁੰਦੀਆਂ ਨੇ ਉਹਨਾਂ ਦੀ ਰਿਕਵਰੀ ਨੋਨ ਵੈਜ ਨਾਲ ਜਲਦੀ ਹੁੰਦੀ ਹੈ ਇੰਡੀਅਨ ਕੰਡੀਸ਼ਨਸ ਦੇ ਵਿੱਚ।
ਜੀ। ਜੀ ਜੀ।
ਅਤੇ ਜ਼ਿਆਦਾਤਰ ਜਿਹੜੇ ਮਤਲਬ ਕਿ ਜੂਡੋ ਖਿਡਾਰੀ ਨੇ ਉਹ ਨੋਨ ਵੈਜ ਡਾਈਟ ਨੂੰ ਜਿਹੜਾ ਪ੍ਰੈਫਰ ਕਰਦੇ ਨੇ।
ਜੀ।
ਫਿਰ ਜਿਸ ਤਰ੍ਹਾਂ ਕਿ ਆਪਾਂ ਆਮ ਦੇਸੀ ਭਾਸ਼ਾ 'ਚ ਕਹਿੰਦੇ ਹਾਂ ਠੰਡਿਆਈ ਵਗੈਰਾ ਬਣਾ ਕੇ ਬਦਾਮਾਂ ਦੀ, ਉਹ ਵੀ ਬੱਚੇ ਪੀਂਦੇ ਨੇ ਪ੍ਰੈਕਟਿਸ ਤੋਂ ਬਾਅਦ।
ਜੀ ਜੀ।
ਅਤੇ ਪ੍ਰੈਕਟਿਸ ਤੋਂ ਸਵੇਰੇ ਪਹਿਲਾਂ ਵੀ ਜਿਵੇਂ ਬਦਾਮ ਵਗੈਰਾ ਆਪਣੇ ਭਿਉਂ ਕੇ ਰੱਖ ਲੈਂਦੇ ਨੇ, ਉਹ ਬੜੀ ਵਧੀਆ ਚੀਜ਼ਾਂ ਨੇ।
ਹੂੰ ਜੀ ਜੀ
ਫਿਰ ਦਲੀਆ ਡਾਈਟ ਦੇ ਵਿੱਚ ਆ ਜਾਂਦਾ ਮਤਲਬ ਜੂਡੋ ਵਾਲਿਆਂ ਦੀ 'ਚ।
ਜੀ।
ਫਿਰ ਮਤਲਬ ਇੱਦਾਂ ਹੀ ਕਈ ਪ੍ਰਕਾਰ ਦੇ ਜਿਹੜੇ ਵੱਖੋ ਵੱਖ ਡਾਈਟਸ ਨੇ ਜਿਹੜੀਆਂ, ਜਿਵੇਂ ਫਰੂਟਸ ਆ ਗਏ। ਇਹ ਜੇ ਆਪਾਂ ਕਹੀਏ ਵੀ ਜੂਡੋ ਖਿਡਾਰੀ ਦੇ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਜੂਡੋ ਖਿਡਾਰੀ ਹੈ, ਉਹਦੀ ਡਾਈਟ ਦਾ ਖਰਚਾ ਜੇ ਕਹੀਏ 15 ਤੋਂ 20 ਹਜ਼ਾਰ ਰੁਪਇਆ ਚੰਗੇ ਖਿਡਾਰੀ, ਮੈਡਲਿਸਟ ਖਿਡਾਰੀ ਦਾ ਮਹੀਨੇ ਦਾ ਘੱਟੋ ਘੱਟ 15 ਤੋਂ 20 ਹਜ਼ਾਰ ਰੁਪਇਆ ਜੀ।
ਜੀ। ਅੱਛਾ ਜੀ। ਜੀ ਜੀ।
ਅਤੇ ਉਹਦੇ ਵਿੱਚ ਦੇਸੀ ਘਿਓ ਵੀ ਆ ਗਿਆ, ਹੈ ਨਾ, ਕਿਉਂਕਿ ਜਿਹੜੇ ਹੱਡ ਪੈਰ ਨੇ ਜਦੋਂ ਉਹ ਅਸੀਂ ਘੁਲਦੇ ਹਾਂ, ਉਹ ਇੱਕ ਰੇਂਜ ਤੋਂ ਜ਼ਿਆਦਾ ਜਿਹੜੇ ਹੈਗੇ ਆ ਵਰਤੇ ਜਾਂਦੇ ਆ।
ਹਾਂਜੀ। ਹੂੰ ਹੂੰ।
ਉਹਨਾਂ ਦੇ ਵਿੱਚ ਜਿਹੜੀ ਚਿਕਨਾਹਟ ਰੱਖਣ ਲਈ ਸਾਨੂੰ ਜਿਹੜਾ ਇਹ ਚੀਜ਼ਾਂ ਖਾਣੀਆਂ ਪੈਂਦੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਸੋ ਖਿਡਾਰੀ ਉੱਪਰ ਵੀ ਨਿਰਭਰ ਕਰਦਾ ਹੈ, ਖਿਡਾਰੀ ਦੀ ਤਿਆਰੀ ਉਹਦੀ ਸਮਰੱਥਾ ਉੱਪਰ ਵੀ ਨਿਰਭਰ ਕਰਦਾ ਹੈ, ਪਰ ਡਾਈਟ ਦੀ ਬਹੁਤ ਵੱਡੀ ਅਹਿਮੀਅਤ ਹੈ, ਖਾਸ ਕਰ ਜਦੋਂ ਉਹ ਖੇਡ ਦੀ ਗੱਲ ਹੋ ਰਹੀ ਹੈ ਜਿਹਦੇ ਵਿੱਚ ਵੱਖ-ਵੱਖ ਭਾਰ ਵਰਗ ਨੇ। ਤੇ ਇਸ ਤੋਂ ਬਾਅਦ ਤੁਸੀਂ ਗੱਲ ਕੀਤੀ ਸੱਟਾਂ ਦੀ ਕਿ ਖਿਡਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਨੇ। ਸੋ ਖੇਡ ਵੀ ਇਹੋ ਜਿਹੀ ਹੈ ਕਿ ਜਿਹਦੇ ਵਿੱਚ ਸਾਹਮਣੇ ਵਾਲੇ ਖਿਡਾਰੀ ਨਾਲ ਭਿੜਨਾ ਹੁੰਦਾ ਹੈ ਤੇ ਆਪਣਾ ਬਚਾਅ ਵੀ ਕਰਨਾ ਹੈ ਤੇ ਵਾਰ ਵੀ ਕਰਨਾ ਹੈ।
ਹਾਂਜੀ,
ਸੋ ਇਸ ਖੇਡ ਵਿੱਚ ਸੱਟ ਲੱਗਣ ਦੀ ਸੰਭਾਵਨਾ ਤਾਂ ਬਣੀ ਹੀ ਰਹਿੰਦੀ ਹੈ।
ਬਣੀ ਰਹਿੰਦੀ ਹੈ ਜੀ।
ਸੋ ਜਿਹੜਾ ਫਿਜ਼ੀਓਥੈਰੇਪੀ ਵਾਲਾ ਇਹਦੇ ਵਿੱਚ ਇੱਕ ਨੁਕਤਾ ਆ, ਉਹਦੀ ਕਿੰਨੀ ਕੁ ਅਹਿਮੀਅਤ ਹੈ ਕਿ ਚੰਗਾ ਫਿਜ਼ੀਓ ਨਾਲ ਹੋਣਾ ਜ਼ਰੂਰੀ ਜਾਂ ਸੱਟ ਤੋਂ ਬਚਾਅ ਲਈ ਕਿਹੋ ਜਿਹੇ ਨੁਕਤੇ ਜਿਹੜੇ ਨੇ ਵਰਤੇ ਜਾਂਦੇ ਨੇ?
ਦੇਖੋ ਜੀ, ਜਿਹੜੀਆਂ ਸਾਡੇ ਕੋਲ ਮੰਨ ਲਓ 100% ਜਿਹੜੀਆਂ ਸੱਟਾਂ ਲੱਗਦੀਆਂ ਨੇ, ਉਹਨਾਂ 'ਚੋਂ ਅਸੀਂ ਜਿਹੜੀਆਂ ਤਕਰੀਬਨ 50% ਦੇ ਕਰੀਬ ਸੱਟਾਂ ਜਿਹੜੀਆਂ ਨੇ ਉਹਨਾਂ ਨੂੰ ਅਵੋਇਡ ਕਰ ਸਕਦੇ ਹਾਂ ਜੇ ਸਾਡੇ ਕੋਲ ਫਿਜ਼ੀਓਥੈਰੇਪਿਸਟ ਚੰਗਾ ਕਿਉਂਕਿ ਜਿਹੜੇ ਸਾਡੇ ਮਸਲ ਟ੍ਰੇਨਿੰਗ ਤੋਂ ਬਾਅਦ ਟਾਈਟ ਹੋ ਜਾਂਦੇ ਨੇ, ਫਿਜ਼ੀਓਥੈਰੇਪਿਸਟ ਦੀ ਗਾਈਡੈਂਸ ਨਾਲ ਅਸੀਂ ਉਹਨਾਂ ਨੂੰ ਸਟ੍ਰੈਚਿੰਗ ਕਰਕੇ ਜਾਂ ਵੱਖੋ ਵੱਖਰੇ ਜਿਹੜੇ ਹੁਣ ਇਕਵਿਪਮੈਂਟਸ ਆਉਂਦੇ ਨੇ ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਰਿਲੈਕਸ ਕਰ ਸਕਦੇ ਹਾਂ।
ਜੀ। ਜੀ। ਚੰਗਾ। ਹਾਂਜੀ। ਜੀ। ਜੀ। ਜੀ।
ਜਿਵੇਂ ਕਿ ਜਿਹੜੀਆਂ ਮਸਲ ਇੰਜਰੀਜ਼ ਨੇ ਉਹਨਾਂ ਨੂੰ ਅਸੀਂ ਘਟਾ ਸਕਦੇ ਹਾਂ।
ਅੱਛਾ ਜੀ।
ਪਰ ਜਿਵੇਂ ਹੁਣ ਜਿਹੜੀ ਕੋਈ ਬੋਨ ਇੰਜਰੀ ਹੋ ਗਈ, ਉਸ ਚੀਜ਼ ਨੂੰ ਥੋੜ੍ਹਾ ਮਤਲਬ ਅਵੋਇਡ ਨਹੀਂ ਕੀਤਾ ਜਾ ਸਕਦਾ, ਪਰ ਜਿਹੜੀ ਮਸਲ ਇੰਜਰੀ ਹੈ ਉਹਨੂੰ ਅਵੋਇਡ ਵੀ ਕੀਤਾ ਜਾ ਸਕਦਾ ਫਿਜ਼ੀਓਥੈਰੇਪਿਸਟ ਦੀ ਹੈਲਪ ਨਾਲ ਅਤੇ ਉਹ 'ਚ ਰਿਕਵਰੀ ਵੀ ਛੇਤੀ ਕੀਤੀ ਜਾ ਸਕਦੀ ਹੈ।
ਹੂੰ। ਜੀ। ਜੀ। ਜੀ।
ਇਹ ਜਿਹੜਾ ਫਿਜ਼ੀਓਥੈਰੇਪੀ ਦਾ ਜਿਹੜਾ ਹੈਗਾ, ਇਹ ਬਹੁਤ ਵੱਡਾ ਮਤਲਬ ਕਿ ਸੱਟਾਂ ਤੋਂ ਬਚਾਉਣ ਲਈ ਹੈਲਪ ਲਈ ਜਾ ਸਕਦੀ ਹੈ ਇਹਨਾਂ ਤੋਂ।
ਜੀ। ਜੀ। ਸੋ ਫਿਜ਼ੀਓਥੈਰੇਪੀ ਦਾ ਬਹੁਤ ਵੱਡਾ ਰੋਲ ਆ, ਖਾਸ ਕਰ ਆਧੁਨਿਕ ਸਮੇਂ ਦੀ ਜਦੋਂ ਆਪਾਂ ਗੱਲ ਕरें, ਇਸ ਦੌਰ ਵਿੱਚ ਚੰਗਾ ਫਿਜ਼ੀਓ ਹੋਣਾ ਕਿਸੇ ਵੀ ਖੇਡ ਵਿੱਚ ਵੈਸੇ ਤਾਂ ਜ਼ਰੂਰੀ ਹੀ ਬਣ ਗਿਆ।
ਹਾਂਜੀ, ਬਹੁਤ ਵੱਡਾ ਰੋਲ ਹੈ ਜੀ, ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਤੇ ਥੋੜ੍ਹਾ ਜਿਹਾ ਹੁਣ ਗੱਲਬਾਤ ਨੂੰ ਅੱਗੇ ਤੋਰਦੇ ਹੋਏ ਆਪਾਂ ਉਸ ਬੰਨੇ ਆਉਂਦੇ ਹਾਂ ਕਿ ਮੌਜੂਦਾ ਸਮੇਂ ਤੁਸੀਂ ਜੋ ਭੂਮਿਕਾ ਨਿਭਾ ਰਹੇ ਹੋ, ਇੱਕ ਬਹੁਤ ਅਹਿਮ ਜ਼ਿੰਮੇਵਾਰੀ ਤੁਹਾਡੇ ਕੋਲ ਹੈ ਜ਼ਿਲ੍ਹਾ ਖੇਡ ਅਫਸਰ ਦੀ, ਤੇ ਮਾਨਸਾ ਵਿਖੇ ਤੁਸੀਂ ਇਹ ਸੇਵਾ ਨਿਭਾ ਰਹੇ ਹੋ। ਇਸ ਜ਼ਿੰਮੇਵਾਰੀ ਬਾਰੇ ਸਾਨੂੰ ਦੱਸਿਓ ਕਿ ਇਹਦੇ ਵਿੱਚ ਕਿਹੋ ਜਿਹੀ ਤੁਹਾਡੀ ਭੂਮਿਕਾ ਹੁੰਦੀ ਹੈ, ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਕਾਰਜ ਇਹਦੇ ਵਿੱਚ ਕਿਹੋ ਜਿਹੇ ਹੁੰਦੇ ਨੇ?
ਦੇਖੋ ਜੀ, ਇਹਦੇ ਵਿੱਚ ਪ੍ਰਸ਼ਾਸਨਿਕ ਕੰਮ ਹੈ।
ਜੀ।
ਜ਼ਿਲ੍ਹੇ ਦੇ ਡੀਸੀ ਸਾਹਿਬਾਨ, ADC, SDM, SSP, SP, ਉਹਨਾਂ ਨਾਲ ਸਾਰਿਆਂ ਨਾਲ ਤਾਲਮੇਲ ਬਣਾ ਕੇ ਰੱਖਣਾ ਪੈਂਦਾ।
ਜੀ। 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 ਜੀ।
ਔਰ ਜਦੋਂ ਆਪਾਂ ਇੱਕ ਜ਼ਿਲ੍ਹਾ ਖੇਡ ਅਫਸਰ ਦੀ ਗੱਲ ਕਰਦੇ ਹਾਂ, ਜ਼ਿਲ੍ਹਾ ਖੇਡ ਅਫਸਰ ਦੀ ਮੇਨ ਜਿਹੜੀ ਜ਼ਿੰਮੇਵਾਰੀ ਹੈ ਉਹ ਉਸ ਜ਼ਿਲ੍ਹੇ ਦੇ ਵਿੱਚ ਖੇਡਾਂ ਲਈ ਮਾਹੌਲ ਬਣਾਉਣਾ ਅਤੇ ਇੱਕ ਖੇਡਾਂ ਨੂੰ ਪ੍ਰਫੁੱਲਿਤ ਕਰਨਾ।
ਹੂੰ। ਜੀ। ਜੀ।
ਅਤੇ ਇੱਕ ਜ਼ਿਲ੍ਹਾ ਖੇਡ ਅਫਸਰ ਦੀ ਇਹ ਵੀ ਜ਼ਿੰਮੇਵਾਰੀ ਆ ਕਿ ਉਹ ਬਤੌਰ ਜ਼ਿਲ੍ਹਾ ਖੇਡ ਅਫਸਰ ਨਾ ਸੋਚ ਕੇ ਬਤੌਰ ਪਲੇਅਰ ਵੀ ਸੋਚੇ, ਕਿਉਂਕਿ ਕਈ ਗੱਲਾਂ ਜਦੋਂ ਆਪਾਂ ਥੋੜ੍ਹਾ ਜਿਹਾ ਇਸ ਅੱਗੇ ਲੰਘ ਜਾਂਦੇ ਹਾਂ, ਵੱਡੇ ਹੋ ਜਾਂਦੇ ਹਾਂ, ਅਤੇ ਫਿਰ ਆਪਾਂ ਮਤਲਬ ਉਹ ਚੀਜ਼ਾਂ ਨੂੰ ਫੀਲ ਨਹੀਂ ਕਰ ਪਾਉਂਦੇ।
ਹੂੰ। ਅੱਛਾ ਜੀ। ਜੀ। ਹੂੰ। ਹਾਂਜੀ।
ਪਰ ਜਦੋਂ ਅਸੀਂ ਬਤੌਰ ਇੱਕ ਜ਼ਿਲ੍ਹਾ ਖੇਡ ਅਫਸਰ, ਬਤੌਰ ਇੱਕ ਪਲੇਅਰ ਸੋਚਦਾ ਨਾ, ਤਾਂ ਉਹ ਜਿਹੜੀਆਂ ਗੱਲਾਂ ਫੀਲ ਹੁੰਦੀਆਂ ਨੇ।
ਹੂੰ।
ਅਤੇ ਫਿਰ ਉਹ ਜਦੋਂ ਗੱਲਾਂ ਫੀਲ ਹੁੰਦੀਆਂ ਨੇ, ਕੋਈ ਵੀ ਅਸੀਂ ਪ੍ਰਬੰਧ ਕਰਨਾ ਹੈ, ਮੰਨ ਲਓ ਕਿ ਅਸੀਂ ਬਲਾਕ ਲੈਵਲ ਦੀਆਂ ਖੇਡਾਂ ਕਰਾਉਣੀਆਂ, ਅਸੀਂ ਜ਼ਿਲ੍ਹਾ ਲੈਵਲ ਦੀਆਂ ਖੇਡਾਂ ਕਰਾਉਣੀਆਂ ਜਾਂ ਸਟੇਟ ਲੈਵਲ ਦੀਆਂ ਖੇਡਾਂ ਕਰਾਉਣੀਆਂ, ਅਤੇ ਉਹਦੇ ਵਿੱਚ ਜਦੋਂ ਉਹਦੇ ਪ੍ਰਬੰਧ ਕਰਨ ਲੱਗਦੇ ਹਾਂ ਅਤੇ ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਜਿਹੜਾ ਖਿਡਾਰੀ ਹੈ ਵੀ ਉਹਨੂੰ ਕਿੱਦਾਂ ਦਾ ਖਾਣਾ ਹੋਣਾ ਚਾਹੀਦਾ।
ਹੂੰ। ਅੱਛਾ ਜੀ। ਜੀ।
ਜੇ ਮੈਂ ਖਿਡਾਰੀ ਹਾਂ, ਜੇ ਮੈਂ ਖਿਡਾਰੀ ਹਾਂ ਤਾਂ ਮੈਨੂੰ ਗਰਾਊਂਡ ਕਿੱਦਾਂ ਦੇ ਚਾਹੀਦੇ ਆ, ਫਿਰ ਮੈਨੂੰ ਉੱਥੇ ਵਾਸ਼ਰੂਮਸ ਦੀ ਕੋਈ ਸਮੱਸਿਆ ਨਾ ਆਵੇ, ਪਾਣੀ ਦੀ ਪੀਣ ਵਾਲੇ ਦੀ ਕੋਈ ਸਮੱਸਿਆ ਨਾ ਆਵੇ, ਅਤੇ ਜਿਹੜਾ ਇਕਿਪਮੈਂਟ ਹੈ ਵੀ ਉਹ ਮੈਨੂੰ ਕਿਸ ਲੈਵਲ ਦਾ ਚਾਹੀਦਾ।
ਹੂੰ। ਹੂੰ। ਜੀ। ਹੂੰ। ਜੀ। ਹੂੰ।
ਅਤੇ ਇਹ ਜਿਹੜੀਆਂ ਚੀਜ਼ਾਂ ਨੇ ਮਤਲਬ ਜ਼ਿਲ੍ਹਾ ਖੇਡ ਅਧਿਕਾਰੀ ਜਿਹੜੇ ਹੈ ਉਹ ਸਾਰੇ ਤਕਰੀਬਨ ਸੋਚਦੇ ਆ ਔਰ ਸੋਚਣੀਆਂ ਵੀ ਚਾਹੀਦੀਆਂ।
ਜੀ।
ਫਿਰ ਜਿਸ ਤਰ੍ਹਾਂ ਕਿ ਸਾਡੇ ਹੁਣ ਪੰਜਾਬ ਪੁਲਿਸ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਉਹ ਵੱਖੋ ਵੱਖਰੇ ਹਰ ਮਹੀਨੇ ਕੋਈ ਨਾ ਕੋਈ ਗੇਮ ਦਾ ਜਿਹੜਾ ਇੱਕ ਕੰਪੀਟੀਸ਼ਨ ਕਰਾਉਂਦੇ ਆ, ਉਹਨਾਂ ਦਾ ਸਹਿਯੋਗ ਦਿੱਤਾ ਜਾਂਦਾ।
ਹੂੰ।
ਅਤੇ ਫਿਰ ਕਈ ਜਿਵੇਂ ਸਾਡੇ ਸਪੋਰਟਸ ਦੇ ਵਿੰਗ ਚੱਲਦੇ ਆ
ਹੂੰ।
ਵੱਖੋ ਵੱਖਰੇ ਜ਼ਿਲ੍ਹਿਆਂ 'ਚ, ਇੱਕ ਡੇ ਸਕਾਲਰ ਹੈ, ਇੱਕ ਰੈਜ਼ੀਡੈਂਸ਼ੀਅਲ ਹੈ, ਉਹਦੇ ਵਿੱਚ ਬੱਚਿਆਂ ਨੂੰ ਡਾਈਟ ਮੁਹੱਈਆ ਕਰਾਈ ਜਾਂਦੀ ਹੈ।
ਜੀ। ਜੀ। ਅੱਛਾ ਜੀ।
ਅਤੇ ਇੱਕ ਸਾਡਾ ਸਭ ਤੋਂ ਜਿਹੜਾ ਮੇਨ ਸਾਡੇ ਡਿਪਾਰਟਮੈਂਟ ਦਾ ਕੰਮ ਹੈ, ਜਿਹੜੀਆਂ ਵੀ ਕੋਈ ਖੇਡਾਂ ਬੱਚਾ ਖੇਡਿਆ ਉਹਦੀ ਜਿਹੜੀ ਗ੍ਰੇਡੇਸ਼ਨ ਹੈ, ਗ੍ਰੇਡੇਸ਼ਨ ਮਤਲਬ ਕਿ ਜੇ ਤੁਸੀਂ ਇੰਟਰਨੈਸ਼ਨਲ ਲੈਵਲ ਦੇ ਮੈਡਲਿਸਟ ਹੋ ਤੁਹਾਡਾ ਏ ਗ੍ਰੇਡ, ਜੇ ਨੈਸ਼ਨਲ ਬੀ, ਜੇ ਤੁਸੀਂ ਸਟੇਟ ਲੈਵਲ ਦੇ ਸੀ, ਡਿਸਟ੍ਰਿਕਟ ਲੈਵਲ 'ਤੇ ਮੈਡਲ ਪ੍ਰਾਪਤ ਕੀਤਾ ਡੀ।
ਜੀ। ਹਾਂਜੀ। ਜੀ। ਜੀ।
ਉਹਦੀ ਜਿਹੜੀ ਗ੍ਰੇਡਿੰਗ ਦਾ ਕੰਮ ਹੈ ਉਹ ਸਾਰਾ ਜਿਹੜਾ ਖੇਡ ਵਿਭਾਗ ਪੰਜਾਬ ਕੋਲ ਹੈ।
ਜੀ।
ਉਹ ਜਿਹੜੀ ਉਹਦੀ ਫਾਈਲ ਵਗੈਰਾ ਤਿਆਰ ਕਰਨੀ ਹੈ, ਉਸ ਤੋਂ ਬਾਅਦ ਉਹਦੀ ਜਿਹੜੀ ਕਾਰਵਾਈ ਕਰਨੀ ਹੈ, ਉਹ ਜਿਹੜੀ ਸ਼ੁਰੂ ਹੋਣੀ ਹੈ ਕਾਰਵਾਈ, ਉਹ ਜ਼ਿਲ੍ਹਾ ਖੇਡ ਦਫ਼ਤਰ ਤੋਂ ਹੋਣੀ ਹੈ।
ਜੀ। ਜੀ।
ਉਹ ਬਹੁਤ ਅਹਿਮ ਕੰਮ ਹੈ, ਕਿਉਂਕਿ ਉਹਦੇ ਨਾਲ ਹੀ ਬੱਚੇ ਨੂੰ ਜਿਹੜਾ 3% ਕੋਟਾ ਨੌਕਰੀ ਦਾ, ਪਲੱਸ ਤੁਹਾਡੀਆਂ ਜਿਹੜੀਆਂ ਸਪੋਰਟਸ ਦੀਆਂ ਸੀਟਾਂ ਨੇ ਮੈਡੀਕਲ ਦੇ ਵਿੱਚ ਜਾਂ ਹੋਰ ਵੱਖੋ ਵੱਖਰੀਆਂ ਕਲਾਸਿਸ ਦੇ ਵਿੱਚ, ਉਹਦੇ ਨਾਲ ਹੀ ਮਿਲਣੀਆਂ ਨੇ।
ਬਿਲਕੁਲ। ਜੀ। ਹੂੰ। ਜੀ। ਹੂੰ। ਜੀ।
ਇਹ ਮਤਲਬ ਜਿਹੜੇ ਕੰਮ ਨੇ ਜ਼ਿਲ੍ਹਾ ਖੇਡ ਅਫਸਰ ਦੇ ਵਿੱਚ।
ਜੀ।
ਜੀ
ਤੇ ਜਾਂਦੇ ਜਾਂਦੇ ਪ੍ਰੋਗਰਾਮ ਦੇ ਅਖੀਰ ਵਿੱਚ ਤੁਹਾਡੇ ਕੋਲ ਬਹੁਤ ਸੰਖੇਪ ਵਿੱਚ ਜਾਣਨਾ ਚਾਹਾਂਗੇ ਨੌਜਵਾਨਾਂ ਦੇ ਲਈ ਜੋ ਇਹ ਪ੍ਰੋਗਰਾਮ ਵੇਖ ਰਹੇ ਨੇ ਕਿ ਜੂਡੋ ਦੀ ਖੇਡ ਵਿੱਚ ਸਾਡੇ ਪੰਜਾਬ ਅੰਦਰ ਤੇ ਦੇਸ਼ ਅੰਦਰ ਭਰਪੂਰ ਮੌਕੇ ਮੌਜੂਦ ਆ ਅੱਗੇ ਵਧਣ ਦੇ ਲਈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਵੱਧੋ ਵੱਧ ਜੂਡੋ ਨਾਲ ਅਤੇ ਖੇਡਾਂ ਨਾਲ ਜੁੜੋ, ਕਿਉਂਕਿ ਔਰ ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ, ਕਿਉਂਕਿ ਜਿਹੜੇ ਟਾਈਮ ਬੱਚਾ ਵਿਗੜਦਾ ਸ਼ਾਮ ਨੂੰ ਜਦੋਂ 4 ਤੋਂ 7 ਵਜੇ ਦਾ ਬੇਸਿਕਲੀ ਟਾਈਮ ਹੁੰਦਾ ਵੀ ਬੱਚਾ ਜਿਹੜਾ ਜਦੋਂ ਫਰੀ ਹੁੰਦਾ, ਜੇ ਉਸ ਟਾਈਮ ਉਹ ਸਪੋਰਟਸ ਕਰੇਗਾ, ਇੱਕ ਤਾਂ ਉਹ ਕਿਸੇ ਗਲਤ ਅਨਸਰ ਨਾਲ ਜਾਂ ਗਲਤ ਗਤੀਵਿਧੀ ਦੇ ਵਿੱਚ ਇਨਵੋਲਵ ਨਹੀਂ ਹੋਏਗਾ।
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ।
ਦੂਸਰਾ, ਇਹ ਜੇ ਬੱਚਾ ਖੇਡੇਗਾ ਤਾਂ ਉਹਦੇ ਨਾਲ ਉਹਦੀ ਸਰੀਰਕ ਜਿਹੜੀ ਹੈਗੀ ਹੈ ਸਿਹਤ ਚੰਗੀ ਹੋਏਗੀ ਅਤੇ ਡਾਕਟਰਾਂ ਦੇ ਜਿਹੜੇ ਹੈ ਦਵਾਈਆਂ ਦੇ ਬਿੱਲ ਅਤੇ ਡਾਕਟਰਾਂ ਦੇ ਬਿੱਲ ਘਟਣਗੇ।
ਜੀ ਜੀ ਜੀ।
ਦੂਸਰਾ, ਉਹਨਾਂ ਦੀ ਫਿਜ਼ੀਕਲ ਹੈਲਥ ਵੀ ਸਪੋਰਟਸ ਨਾਲ ਅਤੇ ਜੂਡੋ ਨਾਲ ਚੰਗੀ ਹੋਏਗੀ।
ਸੋ ਇਹ ਸੀ ਸਾਡੀ ਅੱਜ ਦੀ ਗੱਲਬਾਤ, ਜਿਹਦੇ ਵਿੱਚ ਤੁਹਾਨੂੰ ਜੂਡੋ ਦੀ ਖੇਡ ਸੰਬੰਧੀ ਬਹੁਤ ਅਹਿਮ ਜਾਣਕਾਰੀ ਮੁਹੱਈਆ ਕਰਵਾਉਣ ਦਾ ਉਪਰਾਲਾ ਕੀਤਾ ਗਿਆ। ਆਸ ਹੈ ਕਿ ਅੱਜ ਦੀ ਇਹ ਗੱਲਬਾਤ ਤੁਹਾਡੇ ਲਈ ਲਾਹੇਵੰਦ ਸਾਬਤ ਹੋਵੇਗੀ ਤੇ ਇਸ ਅਹਿਮ ਜਾਣਕਾਰੀ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸਟੂਡੀਓ ਪਹੁੰਚੇ। ਤੁਹਾਡਾ ਧੰਨਵਾਦ।
Thank you so much ਜੀ, thank you.
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਬਾਰੇ ਗੱਲ ਕਰਦੇ ਹੋਏ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੇ ਇਸ ਪ੍ਰੋਗਰਾਮ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।